ਸਿੱਧੇ ਆਓ ਭੈਣ ਚ ਵੱਜੋ ਭੈਣ ਦੇ
punjabi ਦੀ ਭੈਣ ਬਿਹਾਰੀਆਂ ਦੇ ਫੜ ਲਿਓ ਆ ਕੇ ਚੁੰਗਦੇ ਉਦਾਂ ਵੀ। ਇੱਕ ਫੋਨ ਜਾਤਾ ਹੈ ਗੈਨੀ ਥੱਲੇ ਓਨਲੀ।
ਬਿਹਾਰੀ ਹੈ, ਬਿਹਾਰੀ ਭਈਆਂ ਨੇ ਪੰਜਾਬੀਆਂ ਨੂੰ ਗਾਲਾਂ ਕੱਢੀਆਂ।
ਸਿੱਧੇ ਆਓ ਭੈਣ ਚ ਵੱਜੋ ਭੈਣ ਦੇ
punjabi ਦੀ।
ਮੌਜੂਦਾ sarpanch ਹੈ prem nagar ਦਾ, ਉਹਦਾ ਮੁੰਡਾ ਹੈ ਜਿਹੜਾ ਉਹਨਾਂ ਦਾ ਮੇਨ ਹੈ, ਜਿਹੜਾ prem nagar bihari sarpanch ਹੈ, ਉਹਦਾ ਮੁੰਡਾ ਨਾਲ ਚਾਰ ਹੋਰ ਹੈ।
sarpanch ਫਿਰ ਇੱਥੇ ਅਸੀਂ ਚੁਣਿਆ ਹੋਇਆ?
ਹਾਂਜੀ।
ਪੰਚਾਇਤ ਸਾਡੀ ਹੈ, ਲਿਆਓ ਪੰਚਾਇਤ ਦੇ ਰੈਲ ਮਾਜਰਾ ਜਿਹੜੇ ਤੁਸੀਂ ਭੈਣ।
ਜਿਹੜੇ ਪੰਜਾਬ 'ਚ ਰਹਿ ਕੇ ਸਾਨੂੰ ਧਮਕੀਆਂ ਦੇ ਰਹੇ ਆ, ਕਹਿੰਦੇ ਸਾਡੇ ਹੱਥ ਸਰਪੰਚੀ ਆ, ਕਹਿੰਦੇ ਤੁਸੀਂ ਸਾਡਾ ਕੁਝ ਨਹੀਂ ਵਿਗਾੜ ਸਕਦੇ। bhayiye ਕਹਿ ਰਹੇ ਆ, ਕਹਿੰਦੇ ਸਾਡੇ ਮਾਪੇ sarpanch ਆ, ਸਾਡਾ ਤੁਸੀਂ ਕੁਝ ਨਹੀਂ ਵਿਗਾੜ ਸਕਦੇ। ਆਹ ਸਾਡਾ ਪੰਜਾਬ ਦਾ ਹਾਲ ਆ।
ਇੱਕ ਨਾ ਜਿਹੜੀ ਇਹ ਗੱਲ ਹੋਈ ਹੈ ਇੱਥੇ, ਇਹ ਕੱਲੀ ਰੈਲ ਮਾਜਰੇ ਦੀ ਨਹੀਂ ਰਹੀ, ਇਹ ਸਾਡੇ ਸਾਰੇ ਪੰਜਾਬ ਦੀ ਹੋ ਗਈ। ਅਸੀਂ ਇਹਨੂੰ ਪੰਜਾਬ ਦੇ ਥਰੂ ਨਿਬੇੜਾਂਗੇ।
ਇਹ ਗੱਲ ਆਪਣੇ ਕਿਸੇ ਪੰਜਾਬੀ ਨੇ ਕਹੀ ਹੁੰਦੀਆਂ ਨੇ, ਸੌ ਪਰਚਾ ਪਾ ਕੇ ਅੰਦਰ ਬਿਠਾਲ ਦੇਣੇ ਤੇ।
ਜਿਹੜੇ ਪੰਜਾਬੀਆਂ ਨੇ ਸਿਰ ਪਰ ਬਿਠਾ ਲਏ ਨਾ, ਤਾਜ ਬਣਾਤਾ ਇਹਨਾਂ ਨੂੰ, ਆਪਣੀਆਂ ਜ਼ਮੀਨਾਂ ਸੰਭਾਲਤੀਆਂ, ਅੱਜ ਉਹਦਾ ਹਸ਼ਰ ਆ ਇਹ। ਇਹ ਤਾਂ ਸਾਡੇ ਨੂੰ ਗਾਲਾਂ ਨੂੰ ਪੈ ਰਹੇ ਆ।
ਇਹ ਜੇ ਸਾਡਾ ਪੰਜਾਬ ਦਾ ਮੁੰਡਾ ਕੋਈ ਇੱਦਾਂ ਕਰਦਾ, ਸਾਡਾ ਸਾਰਾ ਟੱਬਰ ਚੱਕ ਕੇ ਲੈ ਆਣਾ ਤਾਂ ਪੁਲਿਸ ਵਾਲਿਆਂ ਨੇ।
ਆਪਣਾ ਕਦੇ ਸਿੱਖ ਧਰਮ ਕਿਸੇ ਨੂੰ ਮਾੜਾ ਬੋਲਿਆ? ਕਿਸੇ ਨੂੰ ਨਹੀਂ ਮੋੜਿਆ। ਪਰ ਸਿੱਖ ਧਰਮ ਨੂੰ ਕਿਉਂ ਮਾੜਾ ਬੋਲਿਆ ਜਾਂਦਾ ਵਾਰ-ਵਾਰ? ਬਾਅਦ ਚ ਕਹਿ ਦਿੰਦੇ ਵੀ ਇਹ ਨਿਆਣੇ ਆ ਜੀ, ਇਹਨਾਂ ਨੇ ਕੁਝ ਖਾਧਾ ਪੀਤਾ ਹੈ, ਜੇ ਡਰਿੰਕ ਕਰੀ ਹੈ, ਜੇ ਇਹ ਉਹ ਹੈ। ਤੇ ਮਾਫੀ ਵਾਲਾ ਵੀਰੇ ਵਰਡ ਹੁਣ ਮੂੰਹ ਚੋਂ ਕੱਢਣਾ ਚਾਹੀਦਾ ਵੀ ਮਾਫੀ ਬਿਲਕੁਲ ਨਹੀਂ ਦੇਣੀ ਚਾਹੀਦੀ।
ਕੱਲ ਹੋਇਆ ਜੀ, ਮੈਂ ਜ਼ਮਾਨਤ ਪਰ ਆਇਆ ਜੀ ਅੱਜ।
ਕੀ ਹੋਇਆ ਤੁਹਾਡੇ ਨਾਲ?
ਮੇਰੇ ਨਾਲ bihari ਨਾਲੇ ਲੜਾਈ ਹੋਈ ਤੀ ਆਪਣੇ ਪਿੰਡ ਦੇ ਵਿੱਚ ਰੈਲ ਮਾਜਰੇ। ਮੈਂ ਮੇਰੀ ਸ਼ਾਪ ਹੈ ਜੀ, ਦੁਕਾਨ। ਮੈਂ ਪਿੰਡ ਨੂੰ ਜਾਂਦਾ ਜਾਂਦਾ ਉਹਨਾਂ ਦਾ ਬੋਲਦ ਖੜਾ ਤਾਂ ਬੋਲਦ ਨੇ ਮੇਰੇ ਟੱਕਰ ਮਾਰਨ ਲੱਗਾ ਤਾਂ bhayiye ਨੇ ਛੇੜਤਾ ਉੱਥੋਂ। ਕੱਲ ਪਿੰਡ ਦੇ ਬੰਦਿਆਂ ਨੇ ਹੀ ਸਾਡੇ ਮੇਰੇ ਤੇ ਖੁਦ ਪਰਚੇ ਕਰਵਾਏ ਜੀ।
ਤੁਹਾਡੇ ਪਿੰਡ ਦੇ ਨੇ?
ਮੇਰੇ ਪਿੰਡ ਦੇ ਨੇ।
ਕੱਲ ਦੇ ਬੰਦੇ ਨੇ ਚਾਰ ਬੰਦੇ ਫੜਾਏ ਆ ਆਪਣੇ ਆਪ, ਬਸ ਪਿੰਡ ਦੇ ਲੋਕਲ ਬੰਦੇ ਛਡਾ ਕੇ ਲੈ ਕੇ ਆਇਆ। ਉਹਨਾਂ ਦਾ ਕਵਾੜੀਆ ਕੋਈ ਮੇਨ ਆ, ਉਹਨਾਂ ਦਾ sarpanch ਆ, ਕੌਣ ਆ, ਉਹ ਛਡਵਾ ਕੇ ਲੈ ਕੇ ਆਇਆ। ਵੀ ਵੱਡਾ ਟਕਰਾਅ ਹੋ ਗਿਆ ਜੀ, ਫਿਰ ਵੀ ਕਾਰਵਾਈਆਂ ਸਾਡੇ ਤੇ ਕਰਨੀਆਂ ਉਲਟੀਆਂ, ਉਹਨਾਂ ਤੇ ਕੁਝ ਨਹੀਂ ਹੋਣਾ ਜੀ। ਜਦੋਂ ਸਾਨੂੰ ਆਪਣੇ ਆਪ ਹਥਿਆਰ ਚੁੱਕਣੇ ਪੈ ਜਾਣੇ ਜੀ, ਫਿਰ ਸਾਡੇ ਸਿਰ ਤੋਂ ਪਾਣੀ ਲੰਘ ਗਿਆ ਜੀ। ਨਹੀਂ ਨਹੀਂ ਜੀ, ਦੇਖੋ ਸਿੱਖ ਧਰਮ ਬਾਰੇ ਜੀ ਗਿਆਨੀ ਸ਼ਬਦ ਸਾਡੇ ਸਿੱਖ ਧਰਮ ਦੇ ਵਿੱਚ ਕਿੱਡਾ ਬੜਾ ਸ਼ਬਦ ਆ ਜੀ ਗਿਆਨੀ, ਠੀਕ ਆ ਜੀ। ਉਹ ਉਸ ਅਪਸ਼ਬਦ ਬੋਲੇ, ਪੂਰੀ ਗਾਲ ਕੱਢੀ ਆ ਜੀ।
ਤੁਸੀਂ ਵੀ sarpanch ਹੋ ਜੀ?
ਮੇਰੇ ਮਿਸਜ sarpanch.
ਅੱਛਾ ਜੀ, ਤੁਹਾਨੂੰ ਵੀ ਇਹ ਚੀਜ਼ ਗਲਤ ਲੱਗੀ ਹੈ ਉੱਤੇ ਜਿੱਦਾਂ ਸਾਰੇ ਨੌਜਵਾਨ?
ਸੌ ਪਰਸੈਂਟ ਜੀ, ਸੌ ਪਰਸੈਂਟ। ਅਸੀਂ ਕੱਲ ਪੱਚੀ ਬੰਦੇ ਸੀਗੇ, ਅਸੀਂ ਸਾਰੇ ਪੱਚੀ ਬੰਦੇ ਕੱਲ ਚਾਰ ਵਜੇ ਚੌਂਕੀ ਗਏ, ਲਿਖਤੀ ਰੂਪ ਇਹੀ ਦਰਖਾਸਤ ਦਿੱਤੀ ਵੀ ਜਿਹੜੇ ਬੰਦੇ ਨੇ ਵੀਡੀਓ ਦੇਖ ਕੇ ਜੋ ਵੀ ਗਲਤੀ ਕੀਤੀ, ਜੋ ਵੀ ਧਾਰਾ ਬਣਦੀ ਉਹਨੂੰ ਕੀਤਾ ਜਾਵੇ। ਇਹਨਾਂ ਨੇ ਕੱਲ ਦੀ ਕੋਈ ਕਾਰਵਾਈ ਨਹੀਂ ਕੀਤੀ।
ਇਹ ਜਿਹੜੇ ਬੰਦੇ ਨੇ ਸ਼ਰਾਰਤ ਕਰੀ ਨਾ, ਇਹ ਬੰਦੇ ਜਿੱਦਾਂ ਯੂਪੀ ਦੇ ਵਿੱਚ ਕਰਦੇ ਪਏ ਫਿਰਕੂ ਦੰਗੇ ਕਰਾਉਂਦੇ ਆ, ਇਹ ਉਹੋ ਇੱਕ ਸਾਜ਼ਿਸ਼ ਸੀਗੀ ਵੀ ਇੱਥੇ ਬੰਦੇ ਭੜਕਣਗੇ, ਭੜਕ ਕੇ ਬੰਦੇ ਹਮਲਾ ਕਰਨਗੇ।
ਕੀ ਕਾਰਵਾਈ ਕਰ ਰਹੀ ਹੈ?
ਕੇਸ ਰਜਿਸਟਰ ਕਰਤਾ, ਬੰਦੇ ਗ੍ਰਿਫਤਾਰ ਕਰ ਲਏ, ਤਿੰਨ ਕਰ ਲਏ, ਬਾਕੀ ਕਰ ਰਹੇ ਨੇ।
ਕਰ ਲਏ ਜੀ, ਬੰਦੇ ਗ੍ਰਿਫਤਾਰ ਹੋ ਗਏ ਜੀ?
ਤਿੰਨਾਂ ਨੂੰ ਰਾਉਂਡ ਅਪ ਕਰ ਲਿਆ।
ਕਿਹੜੀਆਂ ਧਾਰਾਵਾਂ ਲਾ ਕੇ ਉਹਦੇ ਤੇ ਕੇਸ ਦਰਜ ਕਰਿਆ?
ਮੈਂ ਦੇਖ ਧਾਰਾਂ ਦੇਖ ਕੇ ਦੱਸ ਦੇ।
ਮੰਗ ਕਰਦੇ ਆ ਦੋ ਸੌ ਪਚਾਨਵੇਂ ਇਹ ਜਿਹੜਾ ਉਹਨਾਂ ਸਿੱਖਾਂ ਨੂੰ ਗਲਤ ਯੂਜ਼, ਮੈਂ ਤੁਹਾਨੂੰ ਵੀਡੀਓ ਪਾਉਂਗਾ, ਸੁਣੋਗੇ ਤੁਹਾਡੇ ਵੀ ਬਲੂੰਦਰੇ ਦੇਖੋ ਹੋੜਦੇ ਜਾਣਗੇ। ਦੂਜੀ ਇੱਕ ਸੌ ਤਰਵੰਜਾ ਏ ਉਹ I T ਦੀਆਂ ਧਾਰਾ ਹੈ, ਇਹਨਾਂ 'ਚ ਕੋਈ ਬੇਲ ਨਹੀਂ ਹੈ, ਇਹਨਾਂ 'ਚ ਕੋਈ ਫੈਸਲਾ ਨਹੀਂ ਕਰ ਸਕਦਾ ਸਾਡੇ 'ਚ ਵੀ ਜੇ ਪਰਚਾ ਦਰਜ ਹੋ ਜਾਂਦਾ। ਅਸੀਂ ਇਹ ਚਾਹੁੰਦੇ ਵੀ ਕਰਕੇ ਨਾ ਗ੍ਰਿਫਤਾਰ ਕਰਕੇ ਇਹਨਾਂ ਨੂੰ ਜੇਲ੍ਹ ਭੇਜੇ।
ਸੋ ਇਸ ਸਮੇਂ ਅਸੀਂ ਰੈਲ ਮਾਜਰਾ ਪਿੰਡ ਖੜੇ ਹਾਂ, ਜੋ ਕਿ ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਪੈਂਦਾ ਪਰ ਰੋਪੜ ਦੇ ਨੇੜੇ ਹੈ, ਤੇ ਇੱਥੇ ਇੱਕ ਇਕੱਠ ਹੋਇਆ ਲੋਕਾਂ ਦਾ। ਇਹ ਇਕੱਠ ਕਿਉਂ ਹੋਇਆ, ਕਿਹੜੀ ਵਜ੍ਹਾ ਕਰਕੇ ਹੋਇਆ, ਉਹ ਗੱਲਬਾਤ ਸਮਝਣ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਕੀ ਕੀ ਗੱਲ ਹੋਈ ਸਰਦਾਰ ਸਾਹਿਬ, ਕਿਹੜੀ ਗੱਲ ਕਰਕੇ ਇੱਥੇ ਇਕੱਠ ਹੋਇਆ?
ਭਾਈ ਮੇਰੀ ਗੱਲ ਸੁਣੋ, ਪਤਾ ਕੀ ਹੈ, ਦੋ ਦਿਨ ਪਹਿਲਾਂ prem nagar ਤੋਂ ਪੰਜ ਬੰਦਿਆਂ ਨੇ ਵੀਡੀਓ ਪਾਈ ਤੇ ਗਿਆਨੀ ਸ਼ਬਦ ਨੂੰ ਬੁਰਾ ਚੰਗਾ ਬੋਲਿਆ।
ਇਹ sarpanch
ਅਸੀਂ ਸ਼ਰਾਬ ਲਈ ਜੀ ਵਰਤੀ ਬੋਲ ਵੀ ਨਹੀਂ ਸਕਦੇ ਮਾਈਕ ਮੂਹਰੇ,
ਕਿਹਨੂੰ ਬੋਲਿਆ?
ਮੈਂ ਦੱਸਦਾ ਭਾਜੀ,
ਗਿਆਨੀਆਂ ਨੂੰ, ਪੰਜਾਬੀਆਂ ਨੂੰ। ਉਹ ਤੋਂ ਬਾਅਦ ਪ੍ਰਸ਼ਾਸਨ ਨੂੰ ਰੈਲ ਮਾਜਰੇ ਵਾਲਿਆਂ ਨੇ ਐਪਲੀਕੇਸ਼ਨ ਦਿੱਤੀ ਵੀ ਇਹਨਾਂ ਨੂੰ ਅਰੈਸਟ ਪਾਓ, ਉਹਨਾਂ ਨੇ ਅਰੈਸਟ ਨਹੀਂ ਕੀਤੀ ਇਹਨਾਂ ਦੀ। ਪਤਾ ਨਹੀਂ ਕਿਸ ਦਾ ਦਬਾਅ ਆ, ਕਿਸੇ ਐਮਐਲਏ ਦਾ ਦਬਾਅ ਪ੍ਰਸ਼ਾਸਨ ਪਰ। ਪਰ
ਉਹ ਉਹ ਪੰਜਾਬ ਦੇ ਨਹੀਂ ਬੰਦੇ?
bihari ਹੈ,
bihari ਹੈ, bihari ਭਈਆਂ ਨੇ ਪੰਜਾਬੀਆਂ ਨੂੰ ਗਾਲਾਂ ਕੱਢੀਆਂ ਟੌਂਸੇ ਤੋਂ, prem nagar ਤੋਂ, ਸੌਰੀ।
ਉਹ ਯਾਰ ਸੁਣੋ, ਮੌਜੂਦਾ ਮੌਜੂਦਾ sarpanch ਹੈ prem nagar ਦਾ, ਉਹਦਾ ਮੁੰਡਾ ਜਿਹੜਾ ਉਹਨਾਂ ਦਾ ਮੇਨ ਹੈ, ਜਿਹੜਾ prem nagar bihari sarpanch ਹੈ, ਉਹਦਾ ਮੁੰਡਾ ਨਾਲ ਚਾਰ ਹੋਰ ਹੈ।
ਤੁਸੀਂ sarpanch ਫਿਰ ਇੱਥੇ ਅਸੀਂ ਚੁਣਿਆ ਹੋਇਆ?
ਹਾਂਜੀ। ਉਹ ਯਾਰ prem nagar ਦਾ prem ਨਗਰ ਅਲੱਗ ਪੰਚਾਇਤ ਹੈ, ਇਹ ਮੇਰੇ ਪਿੰਡ ਦਾ sarpanch ਹੈ ਮਾਜਰੇ ਵਾਲ ਮਾਜਰੇ ਦਾ।
ਮੈਂ ਦੱਦ ਦੱਦ
ਉਹ prem nagar ਅਲੱਗ ਹੈ, ਉੱਥੇ ਤੇਈ ਸੌ ਵੋਟ ਇਹਨਾਂ ਦੀ ਪ੍ਰਵਾਸੀਆਂ ਦੀ ਹੈ, ਉਹਨਾਂ ਦਾ ਆਪਣਾ sarpanch ਅਲੱਗ ਬਣਦਾ। ਉਹਨਾਂ ਦੇ ਚੋਂ ਮੁੰਡਿਆਂ ਨੇ ਪਰ ਦੋ ਤਰੀਕ ਨੂੰ ਵੀਡੀਓ ਪਾਈ ਹੈ ਜਿਹਦੇ ਬਹੁਤ ਇਤਰਾਜ਼ਯੋਗ ਬੋਲਦੇ ਪਏ ਆ। ਤੁਹਾਨੂੰ ਪਰਸਨਲ ਵੀਡੀਓ ਦੇ ਦੇਵਾਂ, ਚਲਾ ਨਹੀਂ ਸਕਦੇ। ਹਾਂਜੀ, ਤੇ ਨਹੀਂ ਨਹੀਂ ਅਸੀਂ ਇੱਦਾਂ ਦੰਗੇ ਨਹੀਂ ਕਰਾਣੇ ਭਾਈ, ਸੁਣ ਲਓ ਮੇਰੀ ਗੱਲ, ਚਾਰ ਬੰਦੇ ਕਰਕੇ ਇੰਨੀ ਬੰਦੇ ਨਾਲ ਹੀ ਕਰਨਾ ਅਸੀਂ। ਮੈਂ ਐਸਐਸਪੀ ਸਾਹਿਬ ਨੂੰ ਕੱਲ ਵੀਡੀਓ ਪਾਈ, ਦੋ ਤਰੀਕ ਦੀ ਵੀਡੀਓ ਪਈ ਵੀ ਸੀ, ਪਹਿਲਾਂ ਉਹਨੇ ਜਾਲੀ ਵੀਡੀਓ ਮਾਫੀ ਵਾਲੀ ਪਾਤੀ। ਮੈਂ ਕਿਹਾ ਨਹੀਂ ਯਾਰ, ਇੱਕ ਬੰਦੇ ਨੂੰ ਨਹੀਂ ਕਿਹਾ, ਪੂਰੀ ਕੌਮ ਨੂੰ ਕਿਹਾ, ਸਿੱਖ ਕੌਮ ਨੂੰ, ਪੰਜਾਬ ਨੂੰ ਕਿਹਾ, ਸਾਡੇ ਪਿੰਡਾਂ ਨੂੰ ਕਿਹਾ। ਮੁੜ ਕੇ ਉਹਦੇ ਬਾਅਦ ਮੈਂ ਐਸਐਸਪੀ ਸਾਹਿਬ ਨੂੰ ਕੱਲ ਪਾਈ ਹੈ, ਉਹਨਾਂ ਨੇ ਐਕਸ਼ਨ ਚ ਆ ਕੇ ਜਦੀ ਬੰਦੇ ਚਕਾ ਲਏ, ਚਕਾ ਲਏ ਤਾਂ ਮੁੜ ਕੇ ਤਿੰਨ ਵਜੇ ਦੇ ਬਾਅਦ ਬੰਦੇ ਛੱਡਤੇ।
ਇਹ ਮੁੰਡਿਆਂ ਦਾ ਇਕੱਠ ਆ ਹੁਣ ਇੱਥੇ ਕਿ ਮੋਹਤਬਰ ਸੱਜਣਾ ਦਾ ਇਕੱਠ ਆ, ਮੈਨੂੰ ਇਹ ਦੱਸ ਦਿਓ।
ਸਾਰੇ ਮੋਤਰਾ sarpanch ਹੈ ਮੇਰੇ ਪਿੰਡ ਦਾ, ਸਾਰੇ ਤਾਜਵਾਲ ਤੋਂ sarpanch ਹੈ।
ਵੀਰੇ, ਵੀਡੀਓ 'ਚ ਵੀਡੀਓ 'ਚ ਉਹਨਾਂ ਨੇ ਸਰੇਆਮ ਧਮਕੀ ਦਿੱਤੀ ਆ।
ਬਾ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਬਾ ਉਹ ਸੁਣੋ ਯਾਰ, ਨਾ ਕਰੋ। ਮੁੜ ਕੇ ਬੰਦੇ ਚੱਕ ਲਏ, ਅਸੀਂ ਚਾਰ ਵਜੇ ਚਾਰ ਪੰਜ ਪਿੰਡਾਂ ਦੇ ਇਕੱਠੇ ਹੋ ਕੇ ਉੱਥੇ ਗਏ। sarpanch, ਇੱਕ ਮਿੰਟ ਯਾਰ ਸੁਣੋ, ਅਸੀਂ ਉੱਥੇ ਦਰਖਾਸਤ ਦਿੱਤੀ ਰਿਟਰਨ ਚ ਬੰਦੇ ਦੇ ਬਾਈ ਨੇਮ ਵੀ ਜੀ ਕਾਰਵਾਈ ਕਰ ਦੋ ਵੀ ਇੱਥੇ ਮਾਹੌਲ ਖਰਾਬ ਹੋ ਜਾਣਾ। ਅਸੀਂ ਸਵੇਰ ਦਾ ਦਸ ਵਜੇ ਦਾ ਟਾਈਮ ਦੇ ਕੇ ਤੇ ਵੀ ਜੀ ਸਵੇਰ ਦਾ ਦਸ ਵਜੇ ਦਾ ਦੋਸ਼ੀ ਗ੍ਰਿਫਤਾਰ ਕਰ ਲਓ ਤੇ ਬੰਦਿਆਂ ਨੂੰ ਪਰਚਾ ਦੇ ਦਿਓ, ਪਰ ਕੁਝ ਨਹੀਂ ਹੋਇਆ। ਉਲਟਾ ਹੁਣ ਸਾਨੂੰ ਕਹਿੰਦੇ ਕਾਠ ਕਾਠ ਥਾਣੇ ਆਓ ਵੀ ਉਹਨਾਂ ਨੂੰ ਬੁਲਾਉਂਦੇ ਵੀ ਜੋ ਹੁੰਦਾ ਹੀ ਹੈ ਉਹ ਕਰਾਂਦੇ।
ਬਾਈ ਤੁਸੀਂ sarpanch ਕਿਹੜੇ ਪਿੰਡ ਦੇ ਹੋ?
ਮੈਂ ਇਸੇ ਪਿੰਡ ਦਾ, ਨਾਲ ਦੇ ਪਿੰਡ ਦਾ ਜੀ, ਫਤਿਹਪੁਰ ਦਾ ਨਾਲ।
ਤੁਸੀਂ ਕਿਹੜੇ ਪਿੰਡ ਦੇ sarpanch ਹੋ? ਪੰਚਾਇਤਾਂ ਵੀ ਇਤਰਾਜ਼ ਕਰ ਰਹੀਆਂ ਇਸ ਗੱਲ ਤੇ?
ਬਿਲਕੁਲ ਜੀ, ਬਿਲਕੁਲ ਬਿਲਕੁਲ, ਪੰਚਾਇਤਾਂ ਇਤਰਾਜ਼ ਕਰਦੀਆਂ ਆ। ਪ੍ਰਸ਼ਾਸਨ ਨੇ ਕੱਲ ਆਂਸਰੋਂ ਚੌਂਕੀ ਨੇ ਬੰਦੇ ਉਹ ਅਰੈਸਟ ਕਰ ਲਏ ਤੇ ਭਾਜੀ ਬਾਈ ਇੱਕ ਮਿੰਟ, ਜੋ ਬੰਦੇ ਅਰੈਸਟ ਕਰ ਲਏ ਉਹਨਾਂ ਦੇ ਬਿਨਾਂ ਕਾਰਵਾਈ ਕੀਤੀ ਉਹਨਾਂ ਨੂੰ ਛੱਡਤਾ ਵਾ ਆ। ਹੁਣ ਸਾਡੀ ਤਾਂ ਮੰਗ ਇਹੀ ਆ ਕਿ ਉਹਨਾਂ ਨੂੰ ਜਾਂ ਜੋ ਬੰਦੇ ਅਰੈਸਟ ਹੁੰਦੇ ਠੀਕ ਆ, ਨਹੀਂ ਉਹਦੇ ਮਾਪਿਆਂ ਨੂੰ ਅਰੈਸਟ ਕੀਤਾ ਜਾਵੇ ਜਿਹੜਾ ਮੌਜੂਦਾ sarpanch ਆ। ਬਾਜੀ ਬਾ ਸਾਡੀ ਬਣਦੀ ਕਾਰਵਾਈ ਇਹੀ ਮੰਗ।
ਸੋ ਬਿਲਕੁਲ
ਵੀਰੇ ਪੰਜਾਬ ਵੀਰੇ ਪੰਜਾਬ 'ਚ ਰਹਿ ਕੇ ਸਾਨੂੰ ਧਮਕੀਆਂ ਦੇ ਰਹੇ ਆ, ਕਹਿੰਦੇ ਸਾਡੇ ਹੱਥ ਸਰਪੰਚੀ ਆ, ਕਹਿੰਦੇ ਤੁਸੀਂ ਸਾਡਾ ਕੁਝ ਨਹੀਂ ਵਿਗਾੜ ਸਕਦੇ। bhayiye ਕਹਿ ਰਹੇ ਆ, ਕਹਿੰਦੇ ਸਾਡੇ ਮਾਪੇ sarpanch ਆ, ਸਾਡਾ ਤੁਸੀਂ ਕੁਝ ਨਹੀਂ ਵਿਗਾੜ ਸਕਦੇ। ਆਹ ਸਾਡਾ ਪੰਜਾਬ ਦਾ ਹਾਲ ਆ।
ਇੱਕ ਨਾ ਜਿਹੜੀ ਇਹ ਗੱਲ ਹੋਈ ਹੈ ਇੱਥੇ, ਇਹ ਕੱਲੀ ਰੈਲ ਮਾਜਰੇ ਦੀ ਨਹੀਂ ਰਹੀ, ਇਹ ਸਾਡੇ ਸਾਰੇ ਪੰਜਾਬ ਦੀ ਹੋ ਗਈ। ਅਸੀਂ ਇਹਨੂੰ ਪੰਜਾਬ ਦੇ ਥਰੂ ਨਿਬੇੜਾਂਗੇ, ਕੱਲੇ ਰੈਲ ਮਾਜਰੇ ਦੀ ਪੰਚਾਇਤ ਵੀ ਨਹੀਂ ਇਹਨੂੰ ਨਿਬੇੜ ਸਕਦੀ।
ਜੇ ਵੀਰੇ ਇਹ ਗੱਲ ਸਾਡੇ ਕਿਸੇ ਪੰਜਾਬੀ ਨੇ ਕਹੀ ਹੁੰਦੀ,
ਅਸੀਂ ਸਾਡੇ ਪੰਜਾਬੀ ਤੇ ਸਿੱਖਾਂ ਤੇ ਆ ਗਈ। ਹੁਣ ਇਹ ਰੈਲ ਮਾਜਰੇ ਦੀ ਪੰਚਾਇਤ ਦੀ ਕੱਲੀ ਦੀ ਨਹੀਂ ਰਹੀ, ਉਰੇ ਪੂਰੇ ਵਾਸਤੇ ਨਿਬੜੇਗੀ ਇਹ ਗੱਲ।
ਜੇ ਇਹੀ ਜੀ ਗੱਲ ਆਪਣੇ ਕਿਸੇ ਪੰਜਾਬੀ ਨੇ ਕਹੀ ਹੁੰਦੀ, ਇਹਨਾਂ ਨੇ ਸੌ ਪਰਚਾ ਪਾ ਕੇ ਅੰਦਰ ਬਿਠਾਲ ਦੇਣੇ ਤੇ।
ਆਹ ਪੰਜਾਬੀਆਂ ਦੀ ਰਹਿ ਗਈ ਸੀ ਇਹ ਕੱਲਿਆਂ ਦੀ, ਇਹ ਰੈਲ ਮਾਜਰੇ ਦੀ ਕੱਲੀ ਪੰਚਾਇਤ ਦੀ ਗੱਲ ਨਹੀਂ ਰਹੀ। ਇਹਨਾਂ ਨੇ ਸਾਰੇ ਪੰਜਾਬੀਆਂ ਨੂੰ ਗਾਲਾਂ ਕੱਢੀਆਂ।
ਰਾਮ ਬਾਈ, ਮੇਰੀ ਗੱਲ, ਇਹ ਨਾ ਮੁੱਦਾ ਘਰ ਘਰ ਦਾ ਬਣ ਚੁੱਕਿਆ, ਪੂਰੇ ਪੰਜਾਬ ਦਾ ਬਣ ਚੁੱਕਿਆ ਹੈ।
ਬਿਲਕੁਲ ਹਾਂਜੀ।
ਜਿਹੜੇ ਪੰਜਾਬੀਆਂ ਨੇ ਸਿਰ ਪਰ ਬਿਠਾ ਲਏ ਨਾ, ਤਾਜ ਬਣਾਤਾ ਇਹਨਾਂ ਨੂੰ, ਆਪਣੀਆਂ ਜ਼ਮੀਨਾਂ ਸੰਭਾਲਤੀਆਂ, ਅੱਜ ਉਹਦਾ ਹਸ਼ਰ ਆ ਇਹ। ਇਹ ਤਾਂ ਸਾਡੇ ਨੂੰ ਗਾਲਾਂ ਨੂੰ ਪੈ ਰਹੇ ਆ। ਜਿਹੜੇ ਮਾਲਕ ਫੈਕਟਰੀਆਂ ਦੇ ਨਾ, ਉਹਨਾਂ ਨੇ ਪੰਜਾਹ ਪੰਜਾਹ bhayiye ਰੱਖੇ ਹੋਏ ਆ ਸ਼ਹਿਰਾਂ 'ਚ, ਇਹਨਾਂ ਨੂੰ ਘਰ ਪਾ ਕੇ ਦਿੱਤੇ, ਜਵਾਈਆਂ ਵਾਂਗੂ ਘਰ ਪਾਏ ਆ। ਇਹ ਨਹੀਂ ਵੀ ਇੱਕ bhayiye ਖੁੱਡੇ 'ਚ ਰਹਿੰਦੇ ਹੁੰਦੇ ਆ।
ਤੁਸੀਂ ਜਦੋਂ ਉਹਨਾਂ ਨੂੰ ਮਾਫੀ ਮੰਗੇ ਹੋ, ਕੀ ਚਾਹੁੰਦੇ ਹੋ?
ਨਹੀਂ, ਕਾਰਵਾਈ ਕਰੋ, ਮਾਫੀ ਮਾਫੀ ਮੰਗ ਕੇ ਭਾਜੀ ਫਿਰ ਉਹੀ ਗੱਲਾਂ ਹੋਣੀਆਂ।
ਮਾਫੀ ਤਾਂ
ਦੋ ਸੌ ਪਚਾਨਵੇਂ ਏ, ਇੱਕ ਸੌ ਤਰਤਾਲੀ ਏ ਜੋ ਧਾਰਾ ਬਣਦੀ ਹੈ ਧਰਮ ਦੀ, ਉਹ ਇਹਨਾਂ ਦੇ ਲਾਈ ਜਾਵੇ। ਬਿਨਾਂ ਪ੍ਰਸ਼ਾਸਨ ਧਾਰਾ ਲੱਗੇ ਤੇ ਅਸੀਂ ਇਹ ਉਰੇ ਤੇ ਜਾਮ ਨਹੀਂ ਚੱਕਣਾ।
ਹਾਈਵੇ।
ਜਾਮ, ਰੋਡ ਹਾਈਵੇ ਜਾਮ ਕਰਨਾ ਬਾਈ, ਕੀ ਕਹਿ ਰਹੇ ਹੋ? ਮਤਲਬ ਕੀ
ਬਾਈ, ਸਾਰੀ ਸੰਗਤ ਕਹਿੰਦੀ ਪਈ ਆ ਅਸੀਂ ਆਪਣੇ ਬੰਦੇ ਨੂੰ ਤੰਗ ਕਰਨੇ, ਜਿਨ੍ਹਾਂ ਨੇ ਸਾਡੇ ਨਾਲ ਇੰਨਾ ਬਦਸਲੂਕ ਕੀਤੀ ਆ, ਅਸੀਂ prem nagar ਮੂਹਰੇ ਧਰਨਾ ਲਾਣਾ।
ਤੁਸੀਂ ਪ੍ਰਸ਼ਾਸਨ ਨੂੰ ਕਦੋਂ ਇਹ ਜਾਣਕਾਰੀ ਦਿੱਤੀ ਸੀ?
ਕੱਲ ਦਾ ਇਹਨਾਂ ਨੇ ਦੱਸਿਆ ਵਾ, ਸਾਡੇ ਸਾ- ਸਾਡੇ ਪਿੰਡ ਦੇ ਪੰਚਾਇਤ ਨੇ ਜਾ ਕੇ ਰਪਟ ਦਰਜ ਕਰਾਈ ਆ ਵੀ ਬਾਈ ਮੁੰਡੇ ਚੱਕ ਲਓ। ਇਹ ਪ੍ਰਸ਼ਾਸਨ ਨੇ ਇਹਨਾਂ ਦੀ ਕੋਈ ਸੁ- ਸੁਣਵਾਈ ਨਹੀਂ ਕੀਤੀ। ਉਹਨਾਂ ਨੇ ਕਿਹਾ ਵੀ ਜੇ ਨਹੀਂ ਸੁਣਦੇ ਅਸੀਂ ਕੱਲ੍ਹ ਨੂੰ ਧਰਨਾ ਲਾਉਂਦੇ ਆ। ਧਰਨਾ ਲਾਉਣ ਦੀ ਨੌਬਤ ਤਾਂ ਪਈ ਜੇ ਸਾਡੀ ਸੁਣਵਾਈ ਨਹੀਂ ਹੋਈ। ਨਾ ਮੁੰਡੇ ਚੱਕੇ ਆ, ਨਾ ਕੋਈ ਕੋਈ ਉਹਦੇ ਘਰ ਦੇ ਜੀ ਨੂੰ ਹਰਾਸਮੈਂਟ ਕੀਤਾ। ਇਹ ਜੇ ਸਾਡਾ ਪੰਜਾਬ ਦਾ ਮੁੰਡਾ ਕੋਈ ਏਦਾਂ ਕਰਦਾ, ਸਾਡਾ ਸਾਰਾ ਟੱਬਰ ਚੱਕ ਕੇ ਲੈ ਆਣਾ ਤਾਂ ਪੁਲਿਸ ਵਾਲਿਆਂ ਨੇ। ਉਹ ਸ਼ਰੇਆਮ ਘੁੰਮਦਾ ਸਾਰਾ ਟੱਬਰ ਉਹਨਾਂ ਦਾ, ਨਾ ਮੁੰਡੇ ਅੱਜ ਤੱਕ ਫੜੇ ਆ। ਅੱਧਾ ਘੰਟਾ ਦਿੱਤਾ ਸੀਗਾ ਪ੍ਰਸ਼ਾਸਨ।
ਕਿਹੜੇ ਜ਼ਿਲ੍ਹੇ 'ਚ ਪੈਂਦੀ ਹੈ ਇਹ, ਜਿਹੜੇ ਜਿੱਥੇ ਦੇ ਮੁੰਡੇ ਆ?
ਸ਼ਹਿਰ ਜ਼ਿਲ੍ਹੇ 'ਚ ਪੈਂਦਾ ਆ।
ਮੁੰਡੇ ਨਵਾਂ ਸ਼ਹਿਰ ਦੇ ਆ?
ਇਹ ਨਵਾਂ ਸ਼ਹਿਰ ਜ਼ਿਲ੍ਹੇ 'ਚ ਪੈਂਦਾ ਆ। ਇਹ ਪਿੰਡ ਨਵਾਂ ਸ਼ਹਿਰ ਜ਼ਿਲ੍ਹੇ 'ਚ ਪੈਂਦੇ ਆ। ਬਲਾਚੌਰ ਸਾਡਾ ਜੀ ਤਹਿਸੀਲ ਲੱਗਦੀ ਆ, ਠੀਕ ਹੈ ਜੀ। ਰੋਪੜ ਹੈੱਡ ਦੇ ਨਾਲ ਉੱਤਰਦੀ ਸਾਰੇ ਪ੍ਰੇਮਨਗਰ ਬਸਤੀ ਸੀਗੀ, ਜਿਹੜਾ ਇਹ ਪਿੰਡ ਬਣਾ ਦਿੱਤਾ। ਇਹ ਪਿੰਡ ਬਣਾਇਆ ਵੀ ਪੰਚਾਇਤਾਂ ਮਾੜੀਆਂ ਸਾਡੀਆਂ ਨੇ ਆ।
ਸਾਰਿਆਂ ਨੇ ਉਹ ਜ਼ਮੀਨਾਂ ਖਰੀਦੀਆਂ ਹੋਈਆਂ ਉੱਥੇ, ਰਜਿਸਟਰੀਆਂ ਉਹਨਾਂ ਦੀਆਂ?
ਭਾਈ ਜੀ ਹਾਂ, ਸਾਰੇ ਪ੍ਰੇਮਨਗਰ ਅੱਧੇ ਕਿਰਾਏ ਤੇ ਬੈਠੇ ਆ। ਦੋ ਹਜ਼ਾਰ ਵੋਟ ਆ ਉਹਨਾਂ ਦੀ ਅੱਜ ਦੇ ਸਮੇਂ 'ਚ।
ਅੱਧੇ ਆਗਣੇ ਦੇ ਉੱਤੇ ਕਬਜ਼ਾ ਕੀਤਾ ਹੋਇਆ, ਅੱਧੇ
ਅੱਧਿਆਂ ਨੇ ਕਬਜ਼ਾ ਕੀਤਾ ਹੋਇਆ। ਪਹਿਲਾਂ ਰੈਲ ਮਾਜਰੇ ਦੇ ਵਿੱਚ ਸੀਗਾ ਪ੍ਰੇਮਨਗਰ। ਇਹ ਸਾਡੀਆਂ ਇਹ ਵੋਟਾਂ ਤੋੜਨ ਲੱਗ ਗਏ, ਇਹਨਾਂ ਦੀ ਵੋਟ ਵੱਧ ਗਈ। ਸਾਡੇ ਸਾਡੇ ਸਿਆਸਤੀ ਬੰਦਿਆਂ ਨੇ ਸੋਚਿਆ ਇਹਨਾਂ ਨੂੰ ਵੱਖਰੇ ਕਰ ਦਿਓ, ਇਹਦਾ ਨਵਾਂ ਪਿੰਡ ਬਣਾਤਾ, ਨਵੀਂ ਪੰਚਾਇਤ ਬਣਾਤੀ, ਭਈਆ sarpanch ਆ ਉੱਥੇ।
ਪੰਜਾਬ ਦੇ ਹੜ੍ਹਾਂ ਦਾ ਮੁੱਦਾ ਚੱਲਦਾ ਪਿਆ ਔਰ ਇਹ bhayiye ਸਾਲੇ ਕਿੱਧਰ ਨੂੰ ਲੈ ਕੇ ਜਾ ਰਹੇ ਸਾਡੇ ਪੰਜਾਬੀਆਂ ਨੂੰ? ਇਹ ਸਾਰੀ ਮੋਦੀ ਦੀ ਉਹ ਰਾਜਨੀਤੀ ਹੈ ਜਿਹੜੀ ਸਾਡੀ ਚੱਲ ਰਹੀ ਹੈ।
ਤੁਸੀਂ ਵੀਰ ਅ, ਮਤ- ਅ, ਮੈਂ ਚਾਹੂੰਗਾ ਵੀ ਇਹ ਕੋਈ ਇੱਥੇ ਰੌਲਾ ਜਿਹੜਾ ਹੈਗਾ, ਇਹ ਸ਼ਰਾਰਤੀ ਅਨਸਰਾਂ ਨੂੰ ਤੁਸੀਂ ਸਜ਼ਾ, ਉਹਦਾ ਕਮਿਊਨਿਟੀ ਦਾ ਕੋਈ ਭੇਦਭਾਵ ਦਾ ਤਾਂ ਨਹੀਂ ਹੈਗਾ। ਆਪਾਂ ਸਾਰੇ ਇੱਥੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਇਕੱਠੇ ਆ।
ਬੜੇ ਤਰੀਕੇ ਨਾਲ ਰਹਿ ਰਹੇ ਸੀ, ਕੋਈ ਇੱਧਰ
ਦੀ ਗੱਲ ਆ। ਆਪਣਾ ਕਦੇ ਸਿੱਖ ਬੋਲਿਆ ਆਪਣਾ ਕਦੇ ਸਿੱਖ ਧਰਮ ਕਿਸੇ ਨੂੰ ਮਾੜਾ ਬੋਲਿਆ?
ਸਾਡੇ ਵੀ ਇੱਥੇ ਹਿੰਦੂ ਵੀਰ ਵੀ ਰਹਿੰਦੇ ਆ।
ਕਿਸੇ ਨੂੰ ਨਹੀਂ ਬੋਲਿਆ। ਪਰ ਸਿੱਖ ਧਰਮ ਨੂੰ ਕਿਉਂ ਮਾੜਾ ਬੋਲਿਆ ਜਾਂਦਾ ਵਾਰ-ਵਾਰ? ਬਾਅਦ ਚ ਕਹਿ ਦਿੰਦੇ ਵੀ ਇਹ ਨਿਆਣੇ ਆ ਜੀ, ਇਹਨਾਂ ਨੇ ਕੁਝ ਖਾਦਾ ਪੀਤਾ ਹੈ ਜੇ, ਡਰਿੰਕ ਕਰੀ ਹੈ ਜੇ, ਇਹ ਉਹ ਹੈ। ਤੇ ਮਾਫੀ ਵਾਲਾ ਵੀਰੇ ਵਰਡ ਹੁਣ ਮੂੰਹ ਚੋਂ ਕੱਢਣਾ ਚਾਹੀਦਾ ਵੀ ਮਾਫੀ ਬਿਲਕੁਲ ਨਹੀਂ ਦੇਣੀ ਚਾਹੀਦੀ, ਸਖਤ ਤੇ ਸਖਤ ਸਜ਼ਾ ਦੇਣੀ ਚਾਹੀਦੀ ਇਹਨਾਂ ਨੂੰ।
ਬਿਲਕੁਲ, ਮੈਂ ਪੁਲਿਸ ਪ੍ਰਸ਼ਾਸਨ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗਾ ਕਿ ਇਸ ਮਸਲੇ ਬਾਰੇ ਕੀ ਕਹਿੰਦੇ ਆ। ਸਰ, ਮੈਨੂੰ ਜਰਾ ਦੱਸੋ ਕੋਈ ਇਹ ਮਾਹੌਲ ਕਿਉਂ ਬਣ ਗਿਆ ਜੀ, ਇੱਥੇ ਕੀ ਰੌਲਾ ਪੈ ਰਿਹਾ ਹੈ ਤੇ ਪੁਲਿਸ ਇਸ ਦੇ ਵਿੱਚ ਕੀ ਕਾਰਵਾਈ ਕਰ ਰਹੀ ਹੈ ਜੀ?
ਕੇਸ ਰਜਿਸਟਰ ਕਰਤਾ, ਬੰਦੇ ਗ੍ਰਿਫਤਾਰ ਕਰ ਲਏ, ਤਿੰਨ ਕਰ ਲਏ, ਬਾਕੀ ਕਰ ਰਹੇ ਨੇ।
ਕਰ ਲਏ ਜੀ, ਬੰਦੇ ਗ੍ਰਿਫਤਾਰ ਹੋ ਗਏ ਜੀ?
ਤਿੰਨਾਂ ਨੂੰ ਰਾਉਂਡ ਅਪ ਕਰ ਲਿਆ।
ਕਿਹੜੀਆਂ ਧਾਰਾਵਾਂ ਲਾ ਕੇ ਉਹਦੇ ਤੇ ਕੇਸ ਦਰਜ ਕਰਿਆ?
ਮੈਂ ਦੇਖ ਧਾਰਾਂ ਦੇਖ ਕੇ ਦੱਸ ਦਿਆਂ।
ਅੱਛਾ ਜੀ, ਇਹ ਕਿਹੜੀ ਚੌਂਕੀ ਦੇ ਥਾਣੇ ਦੇ ਅਧੀਨ ਆਉਂਦਾ ਜੀ?
ਕਾਠਗੜ੍ਹ ਥਾਣੇ 'ਚ।
ਕਾਠਗੜ੍ਹ ਦੇ। ਸੋ ਸਰ, ਤੁਸੀਂ ਦੇਖ ਰਹੇ ਹੋ ਵੀ ਇੱਥੇ ਮਾਹੌਲ ਕੋਈ ਟੈਨਸ਼ਨ ਨਾ ਹੋਵੇ, ਇਹਦੇ ਲਈ ਕੀ ਕਰ ਰਹੇ ਹੋ?
ਕੋਈ ਨਹੀਂ, ਅਸੀਂ ਦੇਖ ਸ਼ਾਂਤੀ ਕਰ ਲਾਂਗੇ।
ਸੋ ਇਹ ਮਸਲਾ ਜਿਹੜਾ ਹੈਗਾ, ਪੁਲਿਸ ਜਿਹੜੀ ਆਪਣੀ ਗੱਲ ਕਰ ਰਹੀ ਆ। ਬਾਈ ਜੀ, ਤੁਸੀਂ ਵੀ ਇੱਥੇ ਪਹੁੰਚੇ ਹੋ, ਤੁਸੀਂ ਦੇਖਿਆ ਮਸਲਾ ਕੀ ਹੈ ਜਾਂ ਇੱਥੇ ਜਾਂਦੇ ਜਾਂਦੇ ਰੁਕੇ ਹੋ?
ਨਹੀਂ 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 ਮੈਂ ਵੈਸੇ ਸਪੈਸ਼ਲ ਆਇਆ ਇੱਥੇ ਜੀ ਇਸੀ ਮਸਲੇ ਦੇ ਅਗੇਂਸਟ। ਮਸਲਾ ਇਹ ਹੈ, ਦੋ ਤਰੀਕ ਨੂੰ ਜਿਹੜੇ ਇੱਥੇ ਪ੍ਰਵਾਸੀ ਰਹਿੰਦੇ ਨੇ, ਇਹਨਾਂ ਨੇ ਇੱਕ ਬਹੁਤ ਹੀ ਗਲਤ ਵੀਡੀਓ ਸ਼ੇਅਰ ਕੀਤੀ ਹੈ। ਜਿਹੜੇ ਪ੍ਰਵਾਸੀ ਮਜ਼ਦੂਰ ਨੇ, ਜਿਹੜੇ ਜਿਹੜੀ ਤਾਂ ਆਪਣੇ ਸਿੱਖ ਕੌਮ ਦੀ ਆਸਥਾ ਨੂੰ ਵੀ ਧੱਕਾ ਲਾਉਂਦੀ ਆ ਤੇ punjab ਪ੍ਰਤੀ ਵੀ ਗਲਤ ਬੋਲ ਰਹੇ ਆ ਜੀ ਉਹ। ਤੇ ਅਗਰ ਅਸੀਂ ਪ੍ਰਸ਼ਾਸਨ ਨੂੰ ਇਹੀ ਕਹਿ ਰਹੇ ਹਾਂ ਕਿ ਪਹਿਲਾਂ ਇੱਥੇ ਦੇ ਜਿਹੜੇ sarpanch ਸਾਹਿਬ ਆ, ਉਹਨਾਂ ਨੇ ਦੋ ਦਿਨ ਪਹਿਲਾਂ ਆਪਣਾ ਐਪਲੀਕੇਸ਼ਨ ਦਿੱਤੀ ਕਿ ਇਹਨਾਂ ਪਰ ਪਰਚਾ ਦਰਜ ਕੀਤਾ ਜਾਵੇ, ਲੇਕਿਨ ਨਾ ਪ੍ਰਸ਼ਾਸਨ ਨੇ ਪਰਚਾ ਦਰਜ ਕੀਤਾ ਜੀ, ਨਾ ਤੇ ਉਹਨਾਂ ਤੇ ਕੋਈ ਕਾਰਵਾਈ ਕੀਤੀ ਹੈ। ਅੱਜ ਇਹੀ ਪ੍ਰਸ਼ਾਸਨ ਨੂੰ ਦੱਸਣ ਆਏ ਆ ਕਿ ਤੁਸੀਂ ਉਹਨਾਂ ਪਰ ਪਰਚਾ ਦਰਜ ਕਿਉਂ ਨਹੀਂ ਕਰਦੇ ਹੈਗੇ, ਇਸ ਕਰਕੇ ਇੱਥੇ ਇਕੱਠੇ ਹੋਏ ਆ ਜੀ।
ਹੁਣ ਇਹ ਇਕੱਠੇ ਹੋਏ ਨੌਜਵਾਨ ਇਹ ਪ੍ਰਸ਼ਾਸਨ ਨੂੰ ਅਪੀਲ ਕਰ ਰਹੇ, ਤੁਹਾਨੂੰ ਲੱਗਦਾ ਵੀ ਇਹ ਕੰਮ ਵੱਧ ਵੀ ਸਕਦਾ, ਗਲਤ ਵੀ ਪਾਸੇ ਜਾ ਸਕਦਾ, ਇਹ ਕੰਟਰੋਲ ਇਹਨੂੰ ਹੁਣੇ ਕਰਨਾ ਚਾਹੀਦਾ?
ਨਹੀਂ, ਇਹ ਤਾਂ ਪ੍ਰਸ਼ਾਸਨ ਨੂੰ ਚਾਹੀਦਾ ਕਿ ਉਹਨਾਂ ਪਰ ਪਰਚਾ ਦਰਜ ਕਰੇ। ਜੇ ਅਗਰ ਕੋਈ punjab ਦਾ ਕੋਈ ਵੀ ਇਨਸਾਨ ਹੈ ਜਿਹੜਾ ਅਸੀਂ ਸਿੱਖ ਕੌਮ ਨਾਲ ਬਿਲੋਂਗ ਕਰਦੇ, ਅਗਰ ਮਾੜੀ ਜਿਹੀ ਕੋਈ ਗਲਤੀ ਕਰਦੇ ਆ ਜਾਂ ਕੋਈ ਵੀ ਕਿਸੇ ਦੇ ਧਰਮ ਦੇ ਖਿਲਾਫ, ਤਾਂ ਸਾਡੇ ਤੇ ਜਦੇ ਪਰਚਾ ਦਰਜ ਕਰਕੇ ਅੰਦਰ ਕਰ ਦਿੰਦੇ ਆ।
ਮੇਰੇ ਨਾਲ ਖੁਦ ਕੱਲ ਹੋਇਆ ਜੀ, ਮੈਂ ਜ਼ਮਾਨਤ ਪਰ ਆਇਆ ਜੀ ਅੱਜ।
ਕੀ ਹੋਇਆ ਤੁਹਾਡੇ ਨਾਲ?
ਮੇਰੇ ਨਾਲ bihari ਨਾਲ ਹੀ ਲੜਾਈ ਹੋਈ ਤੇ ਆਪਣੇ ਪਿੰਡ ਦੇ ਵਿੱਚ ਰੈਲ ਮਾਜਰੇ। ਮੈਂ ਮੇਰੀ ਸ਼ਾਪ ਹੈ ਜੀ, ਦੁਕਾਨ, ਮੈਂ ਪਿੰਡ ਨੂੰ ਜਾਂਦਾ ਜਾਂਦਾ ਉਹਨਾਂ ਦਾ ਬੋਲਦ ਖੜਾ ਤਾਂ ਬੋਲਦ ਨੇ ਮੇਰੇ ਟੱਕਰ ਮਾਰਨ ਲੱਗਾ ਤਾਂ bhayiye ਨੇ ਛੇੜਤਾ ਉੱਥੋਂ। ਕੱਲ ਪਿੰਡ ਦੇ ਬੰਦਿਆਂ ਨੇ ਹੀ ਸਾਡੇ ਮੇਰੇ ਤੇ ਖੁਦ ਪਰਚੇ ਕਰਵਾਏ ਜੀ।
ਤੁਹਾਡੇ ਪਿੰਡ ਦੇ ਨੇ?
ਮੇਰੇ ਪਿੰਡ ਦਿਆਂ ਨੇ।
ਤੁਹਾਡੇ ਪਿੰਡ ਦੇ ਵੀ ਮਤਲਬ
ਮਿਲੇ ਵੇ ਜੀ, ਨਾਲ ਮਿਲੇ ਵੇ।
ਕੁਛ ਕੁ ਆਪਣੇ ਸਿੱਖ ਭਾਈ ਵੀ ਆ ਜਿਹੜੇ ਉਹਨਾਂ ਦਾ ਸਾਥ ਦੇ ਰਹੇ ਆ ਜੀ, ਸਿਰਫ ਵੋਟਾਂ ਕਰਕੇ। ਸਿਰਫ ਮੇਨ ਮਸਲਾ ਵੋਟਾਂ ਦਾ ਜੀ। ਆਪਾਂ ਵੋਟਾਂ ਨੂੰ ਸਾਈਡ ਰੱਖ ਕੇ ਨਾ ਜੇ ਆਪਣੇ ਪੰਥ ਦੀ ਰਾਹ ਚੱਲੀਏ ਤਾਂ।
ਉਹਨਾਂ ਨੇ ਇਹ ਕੀਤਾ ਕਿਉਂ? ਤੁਹਾਨੂੰ ਇਸ ਗੱਲ ਦਾ ਕੋਈ ਅੰਦੇਸ਼ਾ ਹੈਗਾ ਵੀ ਮੁੰਡਿਆਂ ਨੇ ਉਹੀ ਮੁੰਡਪੁਣੇ ਵਿੱਚ ਗਾਲਾਂ ਤਾਂ ਨਹੀਂ ਕੱਢਦੇ? ਕਹਿੰਦੇ ਵੀ ਨੌਜਵਾਨ ਜਵਾਨੀ ਜਿਹੜੀ ਹੁੰਦੀ ਆ, ਉਹ ਉਹਨਾਂ ਨੂੰ ਕਈ ਵਾਰੀ ਪਤਾ ਨਹੀਂ ਲੱਗਦਾ ਵੀ ਕਰੀ ਕੀ ਜਾਂਦੇ।
ਨਹੀਂ ਜੀ ਨਹੀਂ, ਪਤਾ ਸਭ ਕੁਛ ਆ ਜੀ ਉਹਨੂੰ, ਜਦੋਂ ਖੁਦ ਪਿੰਡ ਦਾ ਸਰ
ਹਾਂਜੀ, ਮੌਜੂਦ ਤਾਂ ਚੌਂਕੀ, ਉਹ ਚਾਰੇ ਬੰਦੇ ਗ੍ਰਿਫਤਾਰ ਵੀ ਹੋਏ ਆ। ਉਸੇ ਟਾਈਮ ਗੁੱਡੂ ਕਵਾੜੀਆ ਉਹਨਾਂ ਨੂੰ ਛੁਡਾ ਕੇ ਵੀ ਲੈ ਕੇ ਗਿਆ ਜੀ, ਲੈ ਕੇ ਗਿਆ ਜੀ, ਮੇਰੇ ਲੈ ਕੇ ਗਿਆ।
ਪਿੰਡ ਦੇ ਸਰਪੰਚ ਦਾ ਮੁੰਡਾ ਹੀ ਉਹ।
ਮੈਂ ਖੁਦ ਮੌਜਾ ਮੌਕਾ ਮੌਜੂਦ ਤਾਂ ਜੀ ਉੱਥੇ, ਜੋ ਕਿ ਮੈਂ
ਪਿੰਡ ਦੇ sarpanch ਦਾ ਮੁੰਡਾ ਉਹ ਜਿਹੜਾ ਗਾਲਾਂ ਕੱਢ ਰਿਹਾ ਜੀ।
ਭਾਜੀ, ਆਪਾਂ ਨੂੰ ਵੋਟਾਂ ਦੀ ਰਾਜਨੀਤੀ ਤੋਂ ਉੱਪਰ ਉੱਠ ਕੇ ਨਾ ਜੀ, ਸਿੱਧੀ ਜੀ ਗੱਲ ਹੈ ਜੀ ਕਿ ਇਹ ਸੋਚਣਾ ਚਾਹੀਦਾ ਪੰਜਾਬ ਲਈ, ਇਹ ਸਰਕਾਰ ਨੂੰ ਵੀ ਚਾਹੀਦਾ ਕਿ ਜਿਹੜੇ ਬਾਹਰ ਵਾਲੇ ਪ੍ਰਵਾਸੀ ਆਉਂਦੇ ਆ, ਨਾ ਇਹਨਾਂ ਦਾ ਆਧਾਰ ਕਾਰਡ ਬਣਨਾ ਚਾਹੀਦਾ, ਨਾ ਇਹਨਾਂ ਦਾ ਵੋਟਰ ਕਾਰਡ ਉਰੇ ਬਣਨਾ ਚਾਹੀਦਾ, ਨਾ ਇਹ ਉਰੇ ਜ਼ਮੀਨਾਂ ਖਰੀਦ ਸਕਦੇ ਆ ਜੀ। ਅਸੀਂ ਤਾਂ ਇਹ ਚਾਹੁੰਦੇ ਕਿ ਕੱਲ੍ਹ ਨੂੰ ਜੇ ਕੋਈ ਹੋਰ ਵੀ ਕਿਸੇ ਵੀ ਪਾਰਟੀ ਦਾ ਆਵੇ ਵੋਟਾਂ ਲੈਣ, ਉਹਨਾਂ ਨੂੰ ਇਹ ਕੁਐਸਚਨ ਪੁੱਟ ਕਰੀਏ ਕਿ ਹਾਂ ਭਾਈ, ਇਹ ਉਰੇ ਦੇ ਇਹਨਾਂ ਲਈ ਕਾਨੂੰਨ ਬਣਾਇਆ ਜਾਵੇ ਕਿ ਜਿਵੇਂ ਹਿਮਾਚਲ ਵਿੱਚ, ਰਾਜਸਥਾਨ ਵਿੱਚ ਬਣਿਆ ਵਾ, ਬਾਹਰਲਾ ਬੰਦਾ ਕੋਈ ਵੀ ਉਰੇ ਜ਼ਮੀਨ ਨਾ ਖਰੀਦ ਸਕੇ ਜੀ, ਨਾ ਕੋਈ ਉਰੇ ਵੋਟ ਪਾ ਸਕੇ।
ਤੁਸੀਂ ਤਾਂ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਵੀ ਹੋਏ ਹੋ, ਤੁਸੀਂ ਇਹ ਅਪੀਲ ਕਰ ਰਹੇ ਹੋ, ਪ੍ਰਸ਼ਾਸਨ ਨਾਲ ਰਾਬਤਾ ਹੋਇਆ ਕੋਈ ਤੁਹਾਡਾ?
ਮੈਂ ਕਹਿੰਦਾ ਪ੍ਰਸ਼ਾਸਨ ਨਾਲ ਅਜੇ ਰਾਬਤਾ ਨਹੀਂ, ਅਜੇ ਅਸੀਂ ਉਰੇ ਆ ਕੇ ਖੜੇ ਆ, ਪਰ ਜੋ ਗੱਲ ਗਲਤ ਕਹੀ ਆ ਮੁੰਡਿਆਂ ਨੇ, ਬਿਲਕੁਲ ਸਰਾਸਰ ਗਲਤ ਹੋਈ ਆ।
ਤੁਹਾਨੂੰ ਵੀ ਦੁੱਖ ਲੱਗਿਆ ਸੁਣੀ ਤੁਸੀਂ ਉਹ?
ਬਿਲਕੁਲ ਦੁੱਖ ਲੱਗਿਆ ਜੀ। ਉਹਨਾਂ ਦੇ ਉੱਪਰ ਸਖਤ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਉਹਨਾਂ ਦੇ ਉੱਪਰ ਬਣਦੀ ਧਾਰਾ ਜਿਹੜੀਆਂ ਲੱਗਣੀਆਂ ਚਾਹੀਦੀਆਂ, ਕਿਉਂਕਿ ਉਹਨਾਂ ਨੇ ਇੱਕ ਦੰਗੇ ਭੜਕਾਉਣ ਵਾਲਾ ਕੰਮ ਕਰਿਆ ਜੀ।
ਜੀ ਬਿਲਕੁਲ, ਸਿਆਣੇ ਬਜ਼ੁਰਗ ਵੀ ਹੈਗੇ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ। ਬਾਪੂ ਜੀ, ਤੁਸੀਂ ਵੀ ਇਹ ਦੇਖੀ ਹੈ ਵੀਡੀਓ ਜੋ ਹੈਗੀ ਆ?
ਸਤਿ ਸ੍ਰੀ ਅਕਾਲ ਜੀ। ਨਹੀਂ, ਮੈਂ ਵੇਖੀ ਤੇ ਨਹੀਂ, ਪਰ ਸੁਣੀ ਜ਼ਰੂਰ ਆ।
ਹਾਂ,
ਇਹਨਾਂ ਨੇ ਬਹੁਤ ਗਲਤ ਬੋਲਿਆ, ਸਰਦਾਰਾਂ ਵਾਲੇ ਨੂੰ ਗਲਤ ਬੋਲਿਆ, ਪਿੰਡ ਵਾਸਤੇ ਗਲਤ ਬੋਲਿਆ, ਪੰਚਾਇਤ ਨੂੰ ਗਲਤ ਬੋਲਿਆ। ਹਾਂਜੀ, ਮੈਂ ਵੀਡੀਓ ਵੀ ਦੇਖੀ।
ਤੁਸੀਂ ਸਿਆਣੇ ਹੋ, ਕਹਿੰਦੇ ਬਜ਼ੁਰਗਾਂ ਦੀ ਜਿਹੜੀ ਹੁੰਦੀ ਸਮਝ ਬਹੁਤ ਤਜਰਬੇ ਵਾਲੀ ਹੁੰਦੀ ਆ, ਉਮਰ ਹੰਡਾਈ। ਤੁਸੀਂ ਕੀ ਸਮਝਦੇ ਵੀ ਕੀ ਹੋਣਾ ਚਾਹੀਦਾ ਇਸ ਮਸਲੇ ਦੇ ਵਿੱਚ?
ਇਹਨਾਂ ਨੇ ਪਰ ਇਹਨਾਂ ਨੇ ਪਰਚਾ ਹੋਣਾ ਚਾਹੀਦਾ ਜੀ।
ਪਰਚਾ ਹੋਣਾ ਚਾਹੀਦਾ, ਪ੍ਰਸ਼ਾਸਨ ਕਾਰਵਾਈ ਕਰੇ।
ਬਿਲਕੁਲ, ਹਾਂਜੀ, ਬਿਲਕੁਲ ਕਰੇ ਕਾਰਵਾਈ, ਇਹਨਾਂ ਨੂੰ ਅੰਦਰ ਦਿੱਤਾ ਚਾਹੀਦਾ, ਜਿਹੜੀ ਧਾਰਾ ਬਣਦੀਆਂ ਲਾਓ।
ਹੂੰ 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 ਬਿਲਕੁਲ।
ਹਾਂਜੀ।
ਸੋ ਸਮਾਜ ਪ੍ਰੇਮ ਦੀ ਮਾਲਾ ਦੇ ਵਿੱਚ ਪਰੋਏ ਹੋਏ ਮੋਤੀਆਂ ਦਾ ਬਣਦਾ, ਸੋ ਗਾਲਾਂ ਨਾਲ ਨਹੀਂ ਚੱਲਦਾ, ਇਹ ਪ੍ਰੇਮ ਦੀ ਮਾਲਾ ਨਾਲ ਸਮਾਜ ਚੱਲਦਾ। ਜੇ ਗਾਲ ਕੋਈ ਵੀ ਕਿਸੇ ਨੂੰ ਦੇਊਗਾ ਤਾਂ ਉਹ ਕਿਸੇ ਦੇ ਭਾਵਨਾਵਾਂ ਨੂੰ, ਹਿਰਦਿਆਂ ਨੂੰ ਵਲੁੰਦਰਨ ਵਾਲੀ ਜਿਹੜੀ ਗੱਲ ਹੋ ਜਾਂਦੀ ਆ। ਸੱਚ ਬੋਲਣਾ, ਕਿਸੇ ਬਾਰੇ ਵੀ ਕਹਿਣਾ ਸੱਚ ਜਾਇਜ਼ ਹੁੰਦਾ ਹੈ, ਪਰ ਸੱਚ ਜਸਟੀਫਾਈਡ ਹੋਣਾ ਚਾਹੀਦਾ। ਤੇ ਪਰ ਕਿਸੇ ਨੂੰ ਗਾਲਾਂ ਕੱਢਣੀਆਂ, ਕਿਸੇ ਬਾਰੇ ਮਾੜਾ ਬੋਲਣਾ, ਇਹ ਸਮਾਜ ਦੇ ਲਈ ਘਾਤਕ ਹੁੰਦਾ। ਹੁਣ ਉਹ ਮੁੰਡਿਆਂ ਨੇ ਇਹ ਕਿਉਂ ਬੋਲਿਆ, ਇਹਦੀ ਵਜ੍ਹਾ ਕੀ ਆ, ਉਹਨਾਂ ਨੂੰ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਦੀ ਮੰਗ ਜਿਹੜੀ ਇਹ ਲੋਕ ਪ੍ਰਸ਼ਾਸਨ ਤੋਂ ਕਰ ਰਹੇ ਆ। ਆਪਣੇ ਵੱਲੋਂ ਕੋਈ ਇਦਾਂ ਦਾ ਕੰਮ ਨਹੀਂ ਅਜੇ ਕੀਤਾ ਗਿਆ ਵੀ ਜਿਹੜਾ ਕਾਨੂੰਨ ਤੋਂ ਬਾਹਰ ਹੋਵੇ। ਬਾਈ ਜੀ, ਇਹ ਲੋਕ ਖੜੇ ਅਜੇ ਵੀ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਆ, ਪਰ ਹਾਂਜੀ,
ਹਾਂਜੀ, ਪ੍ਰਸ਼ਾਸਨ ਦੀ ਉਡੀਕ ਕਰ ਰਹੇ ਆ ਜੀ ਕਿ ਕਿੰਨੀ ਕੁ ਦਿਨ ਅਸੀਂ ਆਪਣੇ ਡਿਪਟੀ ਸਾਹਿਬ ਆਏ ਸੀਗੇ, ਉਹਨਾਂ ਨੇ ਕਿਹਾ ਕਿ ਅਸੀਂ ਬੰਦਿਆਂ ਨੂੰ ਅਰੈਸਟ ਕਰਕੇ ਪਰਚਾ ਦਰਜ ਕਰਾਂਗੇ, ਲੇਕਿਨ ਹਜੇ ਤੱਕ ਉਹਨਾਂ ਨੇ ਕੋਈ ਵੀ ਸਾਨੂੰ।
ਕੀ ਗੱਲ ਆ, ਪ੍ਰਸ਼ਾਸਨ ਆਪ ਚਾਹੁੰਦਾ ਵੀ ਇਹ ਬੜ- ਇਹ ਤੂੰ ਰੂਪ ਬੜਾ ਧਾਰਨ ਕਰ ਲਵੇ, ਕੱਲ ਨੂੰ ਹਾਈਵੇ ਜਾਮ ਗੱਲ ਵੱਡੀ ਹੋ ਜਾਣੀ ਆ।
ਕਿਉਂ
ਠੀਕ ਆ, ਇਹ ਹੁਣ ਕਾਬੂ ਕਰਨ ਕੱਲ ਇਹਨਾਂ ਤਿੰਨ ਵਜੇ ਛੱਡਤੇ ਜੀ, ਕੱਲ ਥਾਣੇ ਦੇ।
ਤੁਹਾਨੂੰ ਇਦਾਂ ਕਿਉਂ ਲੱਗਦਾ ਪ੍ਰਸ਼ਾਸਨ ਆਪ ਚਾਹੁੰਦਾ, ਨਿਬੇੜਨਾ ਨਹੀਂ ਚਾਹੁੰਦਾ ਵੀ?
ਇਹ ਹੁਣ ਕੱਲ ਦਾ ਇਹਨਾਂ ਨੂੰ ਦੇਖਣਾ ਚਾਹੀਦਾ ਜੀ। ਕੱਲ ਦੇ ਬੰਦੇ ਇਹਨਾਂ ਨੇ ਚਾਰ ਬੰਦੇ ਫੜਾਏ ਆ ਆਪਣੇ ਆਪ, ਬਸ ਪਿੰਡ ਦੇ ਲੋਕਲ ਬੰਦੇ ਛੁਡਾ ਕੇ ਲੈ ਕੇ ਆਇਆ। ਉਹਨਾਂ ਦਾ ਕਵਾੜੀਆ ਕੋਈ ਮੇਨ ਆ, ਉਹਨਾਂ ਦਾ sarpanch ਆ, ਕੌਣ ਆ, ਉਹ ਛੁਡਵਾ ਕੇ ਲੈ ਕੇ ਆਇਆ।
ਬਿਲਕੁਲ।
ਪ੍ਰਸ਼ਾਸਨ ਪ੍ਰਸ਼ਾਸਨ ਆਪਣੇ ਆਪ ਚਾਹੁੰਦਾ ਏ। ਐਡੀ ਵੀਡੀਓ ਆ ਜੀ, ਤੇ ਅਸੀਂ ਤੁਹਾਨੂੰ ਵੀਡੀਓ ਚਲਾ ਵੀ ਦਿੰਦੇ ਆ ਜੀ, ਕੋਈ ਗੱਲ ਨਹੀਂ। ਵੀਡੀਓ ਵਿੱਚ ਇੰਨੀ ਅਪਸ਼ਬਦੀ ਬੋਲੀ, ਗੱਲਾਂ ਹੀ ਛੱਡ ਦਿਓ ਜੀ।
ਬਿਲਕੁਲ। ਸੋ ਪ੍ਰਸ਼ਾਸਨ ਦੇ ਉੱਤੋਂ ਵੀ ਫਿਰ ਭਰੋਸਾ ਉੱਠਦਾ ਲੋਕਾਂ ਦਾ ਜਦੋਂ ਸਮੇਂ ਦੇਰੀ ਹੁੰਦੀ ਹੈ, ਪਰ ਪ੍ਰਸ਼ਾਸਨ ਨਾਲ ਅਸੀਂ ਗੱਲ ਕੀਤੀ ਹੈ ਤਾਂ ਉਹ ਕਹਿੰਦੇ ਅਸੀਂ ਇਸ ਦੇ ਉੱਤੇ ਕਾਰਵਾਈ ਕਰ ਰਹੇ ਹਾਂ।
ਕੋਈ ਵੱਡਾ ਟਕਰਾਅ ਹੋ ਗਿਆ ਜੀ ਕੱਲ ਨੂੰ, ਫਿਰ ਕੋਈ ਵੱਡਾ ਟਕਰਾਅ ਹੋ ਗਿਆ ਜੀ, ਫਿਰ ਵੀ ਕਾਰਵਾਈਆਂ ਸਾਡੇ ਤੇ ਕਰਨੀਆਂ ਉਲਟੀਆਂ, ਉਹਨਾਂ ਤੇ ਕੁਝ ਨਹੀਂ ਹੋਣਾ ਜੀ।
ਹਾਂਜੀ,
ਜਦੋਂ ਸਾਨੂੰ ਆਪਣੇ ਆਪ ਹਥਿਆਰ ਚੁੱਕਣੇ ਪੈ ਜਾਣੇ ਜੀ, ਫਿਰ ਸਾਡੇ ਸਿਰ ਤੋਂ ਪਾਣੀ ਲੰਘ ਗਿਆ ਜੀ।
ਨਹੀਂ ਚਲੋ, ਅਜਿਹੀ ਨੌਬਤ
ਨਹੀਂ ਨਹੀਂ ਜੀ, ਦੇਖੋ ਸਿੱਖ ਧਰਮ ਬਾਰੇ ਜੀ ਗਿਆਨੀ ਸ਼ਬਦ ਸਾਡੇ ਸਿੱਖ ਧਰਮ ਦੇ ਵਿੱਚ ਕਿੱਡਾ ਬੜਾ ਸ਼ਬਦ ਆ ਜੀ ਗਿਆਨੀ, ਠੀਕ ਆ ਜੀ। ਉਹ ਉਸ ਅਪਸ਼ਬਦ ਬੋਲੇ, ਪੂਰੀ ਗਾਲ ਕੱਢੀ ਆ ਜੀ, ਠੋਕ ਕੇ ਗਾਲ ਕੱਢ, ਸਾਨੂੰ ਕੋਈ ਪਰਵਾਹ ਨਹੀਂ, ਕਰ ਲਓ ਕੀ ਕਰਨਾ ਤੁਸੀਂ, ਠੀਕ ਆ। ਇਹਦੇ ਉੱਪਰ ਚੈਲੰਜ ਕੀਤਾ ਜੀ, ਇਹਦੇ ਉੱਪਰ ਨੂੰ ਕੀ ਹੋ ਸਕਦਾ ਜੀ ਹੋਰ, ਠੀਕ ਆ ਜੀ।
ਗਾਲਾਂ ਕੱਢੀ, ਕੱਲ ਨੂੰ ਕਰਨਗੇ।
ਕੱਲ
ਹਾਂਜੀ ਸਰਦਾਰ ਸਾਹਿਬ।
ਕਹਿੰਦੇ ਵੀਹ ਸਾਲ ਤੋਂ ਦੇ ਦੇ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ। ਕਹਿੰਦੇ ਵੀਹ ਸਾਲ ਤੋਂ ਦੇ ਦੇ, ਅਸੀਂ ਇਹੀ ਦੇਖਦੇ ਆਂਦੇ ਸਿੱਖਾਂ ਦਾ, ਜਿਹੜੇ ਸਿੱਖਾਂ ਦੇ ਬਰਖਲਾਫ ਉਹਨਾਂ ਨੇ ਗਾਲਾਂ ਕੱਢੀਆਂ ਜਾਂ ਉਹ ਦਿਖਾਲ ਵੀ ਨਹੀਂ ਸਕਦੇ ਵੀਡੀਓ, ਧੀਆਂ ਭੈਣਾਂ ਵੀ ਨਹੀਂ ਦੇਖ ਸਕਦੇ ਜਿੱਦਾਂ ਦੀ ਉਹਨਾਂ ਨੇ ਗਾਲਾਂ ਕੱਢੀਆਂ ਜੀ।
ਬਿਲਕੁਲ। ਸੋ ਇੱਥੇ ਜਿਹੜੇ ਵੀਰ ਖੜੇ ਆ, ਵੀਰ ਜੀ ਹੁਣ ਤੁਸੀਂ ਕਿਹੜੀ ਕਾਰਵਾਈ ਦੀ ਮੰਗ ਕਰ ਰਹੇ ਹੋ?
ਅਸੀਂ ਮੰਗ ਕਰਦੇ ਆ ਦੋ ਸੌ ਪਚਾਨਵੇਂ ਇਹ ਜਿਹੜਾ ਉਹਨੇ ਸਿੱਖਾਂ ਨੂੰ ਗਲਤ ਯੂਜ਼, ਮੈਂ ਤੁਹਾਨੂੰ ਵੀਡੀਓ ਪਾਉਂਗਾ ਸੁਣੋਗੇ ਤੁਹਾਡੇ ਵੀ ਬਲੂੰਦਰੇ ਦੇਖੋ ਹੁੜਦੇ ਜਾਂਗੇ। ਦੂਜੀ ਇੱਕ ਸੌ ਤਰਵੰਜਾ ਏ ਉਹ I T ਦੀਆਂ ਧਾਰਾ ਹੈ, ਇਹਨਾਂ 'ਚ ਕੋਈ ਬੇਲ ਨਹੀਂ ਹੈ, ਇਹਨਾਂ 'ਚ ਕੋਈ ਫੈਸਲਾ ਨਹੀਂ ਕਰ ਸਕਦਾ ਸਾਡੇ 'ਚ ਵੀ ਜੇ ਪਰਚਾ ਦਰਜ ਹੋ ਜਾਂਦਾ। ਅਸੀਂ ਇਹ ਚਾਹੁੰਦੇ ਵੀ ਕਰਕੇ ਨਾ ਗ੍ਰਿਫਤਾਰ ਕਰਕੇ ਇਹਨਾਂ ਨੂੰ ਜੇਲ੍ਹ ਭੇਜੇ ਤੇ ਇਸ ਕਰਕੇ ਮਾਹੌਲ ਖਰਾਬ ਨਾ ਹੋਵੇ। ਇਹ ਸਾਨੂੰ ਕੱਲ੍ਹ ਸਵੇਰ ਨੂੰ ਮੈਂ ਐਸ ਐਸ ਪੀ ਸਾਹਿਬ ਨੂੰ ਵੀਡੀਓ ਪਾਈ ਤੀ, ਲਿਖ ਕੇ ਪਾਇਆ ਤਾਂ ਮੈਂ ਆਪਣੇ ਵੱਲ ਦੇ ਸਾਰਾ ਕੁਝ ਜਿਹੜਾ ਨਹੀਂ ਵੀ ਲਿਖਣਾ ਮੈਂ ਉਹ ਲਿਖਿਆ ਤਾ। ਉਹਨਾਂ ਨੇ ਬੜੀ ਤੇਜ਼ੀ ਨਾਲ ਮੈਨੂੰ ਦਿਖਾਇਆ ਵੀ ਬੰਦੇ ਚੁਕਾ ਲਏ, ਚੁਕਾ ਕੇ ਚੌਂਕੀ ਤਿੰਨ ਵਜੇ ਰੱਖੇ। ਮੈਨੂੰ ਨਹੀਂ ਪਤਾ ਕਿੱਧਰ ਦੇ ਪ੍ਰੈਸ਼ਰ ਆਇਆ ਕਿਹੜਾ ਆਇਆ ਪਾਇਆ। ਮੈਂ ਕਿਹਾ ਜੀ ਬੰਦੇ ਛੱਡਤੇ ਇੱਧਰ, ਕਹਿੰਦੇ ਸਾਨੂੰ ਕਿਹਨੇ ਰਿਟਰਨ ਨਹੀਂ ਦਿੱਤਾ, ਇੱਧਰ ਨੂੰ ਚੱਲ ਪਏ। ਮੈਂ ਜਦੇ sarpanch ਲਿਆ ਆਪਣਾ, ਚਾਰ ਪਿੰਡਾਂ ਦੇ sarpanch, ਆ ਵੀ sarpanch ਲਿਆ ਰੈਲ ਦਾ।
ਤੁਸੀਂ ਵੀ sarpanch ਹੋ ਜੀ?
ਮੇਰੀ ਮਿਸਜ sarpanch ਹੈ ਜੀ।
ਅੱਛਾ ਜੀ, ਤੁਹਾਨੂੰ ਵੀ ਇਹ ਚੀਜ਼ ਗਲਤ ਲੱਗੀ ਹੈ ਉਦਾਂ ਜਿੱਦਾਂ ਸਾਰੇ ਨੌਜਵਾਨ?
ਸੌ ਪਰਸੈਂਟ ਜੀ, ਸੌ ਪਰਸੈਂਟ। ਅਸੀਂ ਕੱਲ ਪੱਚੀ ਬੰਦੇ ਸੀਗੇ ਜਿਹੜੇ ਚੌਂਕੀ ਤਿੰਨਾਂ ਪੰਚਾਇਤਾਂ ਦੇ ਬੰਦੇ ਤੇ ਕੁਝ।
ਨਾਮ ਕੀ ਹੈ ਜੀ?
ਸਤਪਾਲ ਜੀ ਮੇਰਾ ਨਾਮ, ਸਤਪਾਲ ਸੰਧੂ ਮੇਰਾ ਨਾਮ ਹੈ। ਅਸੀਂ ਸਾਰੇ ਪੱਚੀ ਬੰਦੇ ਕੱਲ ਚਾਰ ਵਜੇ ਚੌਂਕੀ ਗਏ, ਲਿਖਤੀ ਰੂਪ ਇਹੀ ਦਰਖਾਸਤ ਦਿੱਤੀ ਵੀ ਜਿਹੜੇ ਬੰਦੇ ਨੇ ਵੀਡੀਓ ਦੇਖ ਕੇ ਜੋ ਵੀ ਗਲਤੀ ਕੀਤੀ, ਜੋ ਵੀ ਧਾਰਾ ਬਣਦੀ ਉਹਨੂੰ ਕੀਤਾ ਜਾਵੇ। ਇਹਨਾਂ ਨੇ ਕੱਲ ਦੀ ਕੋਈ ਕਾਰਵਾਈ ਨਹੀਂ ਕੀਤੀ। ਅੱਜ ਸਵੇਰੇ ਫਿਰ ਸਾਡਾ ਇਕੱਠ ਹੋਣਾ ਸੀਗਾ, ਇਹਨਾਂ ਨੇ ਗਿਆਰਾਂ ਵਜੇ ਡੀਐਸਪੀ ਸਾਹਿਬ ਨੇ ਸਾਨੂੰ ਕਾਠਗੜ੍ਹ ਥਾਣੇ ਬੁਲਾਇਆ ਤਾ।
ਮਤਲਬ ਤੁਸੀਂ ਧਰਨੇ ਮੁਜ਼ਾਹਰੇ ਕੁਝ ਨਹੀਂ ਚਾਹੁੰਦੇ, ਸਿਰਫ ਕਾਰਵਾਈ ਚਾਹੁੰਦੇ ਹੋ?
ਜਾਂਦੇ ਆ। ਅਸੀਂ ਦੇਖੋ ਦੇਣਾ ਚਾਹੁੰਦੇ ਨੂੰ ਇਹ ਜਿਹੜੀ ਯੂਪੀ, ਇੱਕ ਮਿੰਟ, ਇਹ ਜਿਹੜੇ ਬੰਦੇ ਨੇ ਸ਼ਰਾਰਤ ਕਰੀ ਨਾ, ਇਹ ਬੰਦੇ ਜਿੱਦਾਂ ਯੂਪੀ ਦੇ ਵਿੱਚ ਕਰਦੇ ਪਏ ਫਿਰਕੂ ਦੰਗੇ ਕਰਾਉਂਦੇ ਆ, ਇਹ ਉਹ ਇੱਕ ਸਾਜ਼ਿਸ਼ ਸੀਗੀ ਵੀ ਇੱਥੇ ਬੰਦੇ ਭੜਕਣਗੇ, ਭੜਕ ਕੇ ਬੰਦੇ ਹਮਲਾ ਕਰਨਗੇ।
ਧਰਨੇ ਦੇ ਚੱਲੇ
ਮੈਂ ਕੱਲ ਵੀ ਕਿਸੇ ਬੰਦੇ ਨੂੰ, ਜਿੰਨੇ ਬੰਦੇ ਇਕੱਠੇ ਹੋਏ ਆ, ਮੈਂ ਕਿਹਾ ਕਿਸੇ ਨੇ ਸ਼ਰਾਰਤ ਨਹੀਂ ਕਰਨੀ, ਪਹਿਲਾਂ ਪ੍ਰਸ਼ਾਸਨ ਦੇਖਣਾ। ਅਸੀਂ ਪ੍ਰਸ਼ਾਸਨ ਨੂੰ ਰਿਟਰਨ 'ਚ ਦੇ ਕੇ ਦਰਖਾਸਤ, ਟਾਈਮ ਦਿੱਤਾ ਦਸ ਵਜੇ ਤੱਕ, ਪਰ ਦਸ ਵਜੇ ਤੱਕ ਨਹੀਂ ਹੋਇਆ। ਉਹਦੇ ਬਾਅਦ ਸਾਨੂੰ ਕਹਿਣ ਲੱਗ ਪਏ ਤੁਸੀਂ ਕਾਠਗੜ੍ਹ ਥਾਣੇ ਆਓ। ਮੈਂ ਸਮਝ ਗਿਆ ਤਾਂ ਸਾਨੂੰ ਕਾਠਗੜ੍ਹ ਨੇ ਕਿਆ ਹੋਣਾ ਹੈ, ਪ੍ਰੈਸ਼ਰ ਪਾਣਾ, ਉਹਨਾਂ ਨੂੰ ਬਿਠਾ ਲੈਣਾ, ਜੁੱਤੀਆਂ ਮਾਰ ਦੇਣੀਆਂ, ਮਾਫੀ ਮੰਗਾਣੀ, ਜਿੱਦਾਂ ਕਰਦੇ ਹੀ ਹੈ, ਬੇਅਦਬੀ ਕਰ ਦਿੰਦੇ ਗੁਰਦੁਆਰਾ ਸਾਹਿਬ ਮੰਦਰਾਂ 'ਚ, ਮੁੜ ਕੇ ਸ਼ੋਅ ਕਰ ਦਿੰਦੇ ਯਾਰ ਇਹ ਮੱਦਬੁੱਧੀ ਹੈ। ਨਹੀਂ ਮੈਂ ਕਹਿੰਦੇ ਮੱਦਬੁੱਧੀ ਹੈ ਜੀ, ਪਾਗਲ ਹੈ ਜੀ, ਇਹਨੂੰ ਪਤਾ ਨਹੀਂ ਜੀ, ਜੁੱਤੀਆਂ ਮਾਰਦੇ, ਨਸ਼ਾ ਕੀਤਾ ਵਾ, ਆਹ ਹੋਣਾ। ਚਲੋ ਅਸੀਂ ਇਸ ਚੀਜ਼ ਨੂੰ ਮੰਨੇ ਨਹੀਂ, ਅਸੀਂ ਤਾਂ ਸਾਡੀ ਇੱਕੋ ਮੰਗ ਹੈ ਵੀ ਬੰਦਿਆਂ ਨੂੰ ਗ੍ਰਿਫਤਾਰ ਕਰੇ, ਸਖਤ ਕਾਰਵਾਈ ਕਰੇ, ਤਾਂ ਕਿ ਗਾਹਾਂ ਨੂੰ ਜਿਹੜੇ ਇੱਥੇ ਰਹਿੰਦੇ ਆ ਇਹ ਸ਼ਰਾਰਤ ਨਾ ਕਰ ਪਾਏ।
ਬਿਲਕੁਲ, ਸੋ ਮਾਹੌਲ ਖਰਾਬ ਨਾ ਹੋਵੇ, ਜ਼ਿੰਮੇਵਾਰੀ ਪ੍ਰਸ਼ਾਸਨ ਨੂੰ ਲੈਣੀ ਚਾਹੀਦੀ ਆ। ਸੋ ਇਹ ਮੋਹਤਬਰ ਸੱਜਣ ਪ੍ਰਸ਼ਾਸਨ ਨੂੰ ਅਪੀਲਾਂ ਕਰ ਰਹੇ ਆ ਕਿ ਅਸੀਂ ਚਾਹੁੰਦੇ ਆ ਕਿ ਇਹਦੇ ਉੱਤੇ ਕਾਰਵਾਈ ਹੋਵੇ, ਨਾ ਕਿ ਸਾਨੂੰ ਧਰਨੇ ਲਾਉਣੇ ਪੈਣ, ਸਾਨੂੰ ਮੁਜ਼ਾਹਰੇ ਕਰਨੇ ਪੈਣ। ਸੋ ਹੁਣ ਦੇਖਣਾ ਹੋਊਗਾ ਕਿ ਪ੍ਰਸ਼ਾਸਨ ਕਦੋਂ ਬਣਦੀ ਕਾਰਵਾਈ ਕਰਦਾ ਤੇ ਇਹਨਾਂ ਲੋਕਾਂ ਦੇ ਹਿਰਦਿਆਂ ਨੂੰ ਜੋ ਠੇਸ ਪਹੁੰਚੀ ਹੈ ਤੇ ਉਹ ਹਿਰਦਿਆਂ ਨੂੰ ਰਾਹਤ ਮਿਲੇ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.